ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਕਣਕਾਂ ਵੀ ਰੰਗ ਬਦਲ ਗਈਆਂ, ਗਰਮੀ ਲੱਗੀ ਫੁੱਲ ਪੈਣ, ਅੱਜ ਹਵਾ ਵੀ ਨਹੀਂ ਹੈ, ਅੱਜ ਜਮੀ ਹਵਾ ਨਹੀਂ ਹੈ। ਕਣਕਾਂ ਨੇ ਪੂਰਾ ਰੰਗ ਫੜ ਲਿਆ ਬਈ। ਉਹ ਅੱਗੇ ਵੀ ਦੇਖੋ, ਦੂਰ ਦੂਰ ਤੱਕ ਪੀਲੀਆਂ ਪੀਲੀਆਂ ਲੱਗੀਆਂ ਚਮਕਣ। 5-6 ਦਿਨਾਂ ਕੀ ਹੋਰ ਖੇਡ ਆ, ਮਸ਼ੀਨਾਂ ਚੱਲ ਪਈਆਂ। ਤੇ ਕੱਖਾਂ ਦਾ ਨਿਬੇੜਤਾ ਬਈ। ਤੇ ਇਸ ਪਾ ਨਾ ਵੀ ਸੁੰਡੀ ਕੀ ਸਪਰੇਅ ਮਾਰਨੀ ਹੈ ਬਰਸੀਨ ਵਾ। ਇਹ ਕੱਲ੍ਹ ਮੈਨੇ ਨਿੰਬ ਕੇ ਪੱਤੇ ਜੇ ਬਾਲੇ ਆ, ਦੇਖੋ ਦੇਸੀ ਤਰੀਕਾ। ਕਾ ਉਸ ਗੱਲ ਸੁੰਡੀ ਸਾਂਡੀ ਜੀ ਉਹ ਰਹਿੰਦੀ ਨਹੀਂ ਹੈ, ਬਰਸੀਨ ਸਾਫ਼ ਹੋ ਜਾ। ਬਾਕੀ ਉਹ ਬਾਲਾ ਵਾ ਪਾਣੀ ਜੇਗਾ, ਉਸਕੀ ਸਪਰੇਅ ਕਰੇਂਗੇ, ਤੁਹਾਨੂੰ ਦਿਖਾਵੇਂਗੇ ਕਰਦੇ। ਇੱਧਰ ਮੁਰਗੇ ਖੁੱਲੇ ਵੇ। ਤੇ ਉਹਦੇ ਕਿੱਥੇ ਚੜ ਰਹੀ ਹੈ? ਤਨੀ ਚਾਹ ਕਰੇਗਾ ਪਹਿਲਾਂ, ਕੀ ਕਰੇਗਾ? ਪੀਣੀ ਹੈ ਚਾਹ ਕਿ ਠਹਿਰ ਕੇ ਇਹਨਾਂ ਨੂੰ ਦੇ ਦੇ। ਇਹ ਬਾਲਾ ਵਾ ਬਈ। ਪਾਣੀ ਪੂਣੀ ਦਾ ਸਮਾਂ ਖਤਮ ਜਾ ਲਗਾ ਮੈਨੂੰ। ਪਾਣੀ ਪੂਣੀ ਹੈ ਵੀ ਐ ਸਮਾਂ।
ਪਾਣੀ ਬਹੁਤ ਹੈ।
ਥੱਲੇ ਥੱਲੇ ਹੋਣਾ, ਉੱਪਰ ਤਾਂ ਪੱਤੇ ਜਿਹੇ ਆ। ਇਹ ਉਹ ਬਾਲੇ ਦੇ ਵੀ ਗੱਲ ਕਿਸੇ ਨੇ ਸਲਾਹ ਦੇਈ ਦੀ, ਮੈਂ ਆਖਾਂ ਦੇਖ ਲਿਆ ਕਰਕੇ ਸਪਰੇਅ। ਚੱਕ ਲਿਆ ਧਨੀ ਨੇ ਪੰਪ, ਜਾ ਰਿਹਾ ਧੋਣ। ਲਾਈਟ ਆਵਾ ਵੀ ਸ਼ਾਮ ਨੂੰ, ਮੱਕੀ ਵੀ ਭਰਨੇ ਆ ਬਈ, ਸ਼ਾਮ ਨੂੰ ਲਾਈਟ ਆਵਾ 5 ਕੁ ਵਜੇ। ਫੇਰ ਆਪਣਾ ਧਨੀ ਇਸ ਨੂੰ ਜਰ ਲੱਗ ਜੇਗੀ ਯਾਰ, ਇਸ ਮਾ ਪਾਣੀ ਜਾਂ ਨਾ ਰੱਖੇ ਯਾਰ। ਹੋਰ ਆ, ਰੁਲਦੂ ਵੀ ਹੈ ਨਾ।
ਕਹਿੰਦਾ ਮੁਰਗੂ ਨੂੰ ਪਿਲਾਊ, ਮੈਂ ਕਿਹਾ ਮੈਂ ਦੋ ਰਾਹ ਤੇਲ ਲਗਾ ਕੇ ਰੱਖਿਆ, ਕੰਡਾ ਫਾਟ ਸਾਰਾ।
ਆਹ ਦੇਖ, ਜਰ ਜੀ ਲੱਗ ਜੇਗੀ, ਇਹਨੂੰ ਅੰਦਰ ਹੀ ਰੱਖੇਂਗੇ। ਤੇ ਲੱਗੇ ਧੋਣ, ਫਿਰ ਪਾਈਏ ਇਸ ਮਾ ਉਹ ਨਿੰਬ ਦਾ ਪਾਣੀ ਜਾ, ਫਿਰ ਦੇਖੇਂਗੇ ਤੇ ਤੁਹਾਨੂੰ ਦੱਸੇਂਗੇ ਵੀ ਰਿਜ਼ਲਟ ਕੀ ਰਹਾ। ਲਾਈ ਰੱਖ। ਚਲ ਬੈਂਕ ਬੁੰਕ ਦੇਖੀਏ ਕੋਈ। ਬੈਂਕ, ਉਹ ਪੁਰਾਣੀ ਫਿਲਮ ਬਾਲੀਵੁੱਡ ਵਿੱਚ ਨਹੀਂ ਹੁੰਦੇ ਤੇ ਉਹ ਸ਼ਕਲ ਐਨ ਦਿਖੇ ਦੀ। ਜਾਲੀ ਜੀ ਪਾ ਕੇ ਕਹਾ, ਚਲੋ ਜੀ ਬੈਂਕ ਲੁੱਟਣ ਚੱਲੀਏ। ਇਹ ਤੇਰੀ ਦੇ, ਤੇਰੀ ਦੀ। ਲੈ ਵੀ ਨਾਲ ਵੀ ਲਿਆ ਮੱਛਰਾਂ ਦੇ। ਕਿੰਨੇ ਕੀ ਦੀ ਉਹ? 20 ਰੁਪਏ?
ਪਤਾ ਨਹੀਂ, ਜੇਬ ਮੈਂ ਬੈਠੀ ਤੇ ਅੰਦਰ ਮੇਰੇ।
ਅੱਛਾ। ਤੇ ਬਈ ਉਹ ਭੁੰਡੀਆਂ ਭਾਂਡੀਆਂ ਦਾ ਬਚਾਅ ਕਰਾ, ਭੁੰਡੀਆਂ ਹੋਣੀਆਂ ਬਹੁਤ, ਤਾਂ ਕਰਕੇ ਨਾ ਉਹ ਮੋਬਾਈਲ ਲੈ ਗਿਆ। ਹੈਂ? ਚਾਹ ਚੂ ਪੀ ਕੇ ਤੇ ਬੱਲ ਲਿਆਏ ਤੇ ਤੋੜ ਕੇ ਵੀ ਦੇਖੀਏ ਕਿੰਨੇ ਕੁ ਦਾਣੇ ਹੋਵਾਂ ਇੱਕ ਬੱਲ ਮਾ। ਮੈਨੇ ਤਾਂ ਗੈਸ ਲਾਇਆ ਤਾਂ ਵੀ 25 ਕੁ ਦਾਣੇ ਹੋਏਗੇ, 30, ਕੋਈ 30 ਕਹੇ, ਕੋਈ 25 ਕਹੇ, ਕੋਈ 20 ਕਹੇ, ਪਰ ਜਦ ਗਿਣੇ ਇਹ ਨਿਕਲੇ ਵੀ 75। ਮੈਂ ਕਿਹਾ ਹੈਰਾਨ ਆ। ਜੇ ਆਪਾਂ ਜੀਰੀ ਕੇ ਗਿਣਾ ਜੀ, ਉਸ ਸਮੇਂ ਲੱਗਾ ਕਿੰਨਾ ਹੋਵਾ, 100? ਮੈਂ ਗਿਣੇ ਤੇ ਯਾਰ, ਮੇਰੇ ਦਿਮਾਗ 'ਚ ਇੰਨੇ ਹੋਣਾ, 100, 150 ਦਾਣਾ ਹੋਣਾ ਇੱਕ ਉਸ।
ਜੀਰੀ ਜ਼ਿਆਦਾ ਹੋਣਾ।
ਹਾਂ, ਤੇ ਬਈ ਇਸ ਹਿਸਾਬ ਨਾਲ ਫਿਰ ਝਾੜ ਵਧੀਆ ਲਗਾ ਵੀ ਜੇ 75 ਦਾਣੇ ਇੱਕ ਬੱਲ ਮਾ ਦੇ ਨਿਕਲ ਰਹੇ ਆ।
ਬੀਜ ਵੀ ਦੱਸ ਦੇ ਕਿਹੜਾ।
ਬੀਜ ਇੱਧਰ ਤੇ ਲਿਆ ਤਾਂ ਨਹੀਂ? ਆ ਇਸ ਮਾ ਤੇ? ਇਹ ਘਰ ਕਾ ਪਹਿਲਾਂ ਰੱਖਿਆ ਵਾ ਆਪਣਾ ਇਹ, ਪਰ ਮੇਰੇ ਯਾਦ ਹੈ ਨਹੀਂ ਕਿਹੜਾ ਬੀਜ ਹੈ ਇਹ।
ਅੱਜ ਵੀ ਟੀ-ਸ਼ਰਟ ਵੀ ਉਹੀ ਪਾਲੀ। ਇੱਧਰ ਬੱਛੇ ਦਾ ਰੰਗ ਵੀ ਦੇਖੋ, ਐਨ ਟੀ-ਸ਼ਰਟ ਗੈਲ ਮੈਚ ਕਰ ਰਿਹਾ। ਓਏ, ਓਏ। ਝਰਨਾ ਜੀ। ਬੈਂਗਣੀ ਤੋੜੀ ਅੱਜ ਖਾਸੇ ਦਿਨਾਂ ਬਾਅਦ ਇਕੱਠੀ ਏ। ਇਹ ਲੱਗਾ, ਕੀ ਹੋ ਗਿਆ? ਉਹ ਪਤਾ ਨਹੀਂ ਕੀ ਕਰ ਲਿਆ ਮੋਟਰਸਾਈਕਲ ਨੂੰ। ਸੈਲਫ ਫਸ ਗਈ ਸੀਗੀ, ਸੁੱਚ ਬੰਦ ਕਰੇ ਤੇ ਵੀ ਨਹੀਂ ਹੋਇਆ। ਕੱਢਦੇ ਕੱਢਦੇ ਸੈਲਫ ਫਸ ਗਈ। ਇਹ ਦੇਖ ਲਾ ਕੇ ਸੈਲਫ ਫਸਾ ਲਈ। ਲੈ ਵੀ ਲੱਗਦੇ ਆ ਲਿਫਾਫੇ ਭਰਨ। ਮੈਂ ਲਵੀ ਨੂੰ ਛੱਡ ਕੇ ਆਵਾਂ ਤਾਜ ਨੂੰ ਘਰਾਂ, ਫਿਰ ਆਨਾ ਮੈਂ। ਰੋਟੀ ਲਿਆਵਾਂ ਉਰੀਓ ਫਿਰ, ਹੋਰ ਕੇ ਖਾਂਦਾ ਨਹੀਂ। ਪਵਾ ਲਿਆ। ਵਿਜੇ ਨੂੰ ਫੋਨ ਮਾਰ। ਤੇ ਫੇਰ ਸੈਲਫ ਫਸ ਗਈ। ਠੀਕ ਹੈ, ਠੀਕ ਹੈ। ਖੜਿਆ ਕਿੱਧਰ ਦਾ ਏ ਉਹ? ਪਰਲੀ ਸਾਈਡ ਵੀ। ਲੈ ਵੀ ਮੈਂ ਵੀ ਜਹਾਂ ਤਾਜ ਨੂੰ ਲੈਣ ਸਕੂਲ ਮਾ ਤੇ ਘਰਾਂ ਮਾ ਛੱਡ ਕੇ ਚਾਬੀ ਲਾਈਏ। ਵੀ ਲਿਆਏ ਗੁਰਤਾਜ ਨੂੰ ਸਕੂਲ ਮਾ ਤੇ। ਕਰ ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ। ਅੱਜ ਢਿੱਲਾ ਜਿਹਾ ਹੋ ਰਿਹਾ ਥੋੜਾ ਜਿਹਾ, ਤਾਂ ਕਰਕੇ ਛੇਤੀ ਲਿਆਏ। ਨਾਲੇ ਯੂਨੀਫਾਰਮ ਤੇ ਹੀ ਅੱਜ ਇੱਕ ਜਹਾਜ਼ ਲਿਆ। ਉਹ ਜਹਾਜ਼ ਤੇਰਾ ਖਰਾਬ ਹੋ ਗਿਆ ਓਏ। ਓਏ ਬੱਲੇ। ਇੱਕ ਮਿੰਟ, ਇੱਕ ਮਿੰਟ। ਲੈ, ਆ ਵੀ ਲੈ ਜਾ ਝੋਲਾ। ਚੱਲ ਅੰਦਰ ਫਿਰ ਨਿਕਲਾਂ, ਫਿਰ ਮੈਂ ਮੋਟਰਸਾਈਕਲ ਖੜਾਣਾ। ਭਾਰੀ ਆ, ਲੈ ਮੈਂ ਚੱਕਾਂਗਾ ਫਿਰ। ਖੜ ਜਾ ਫਿਰ। ਚੱਲ ਫਿਰ। ਚੱਲ, ਚੱਲ, ਚੱਲ। ਯੋ ਕਰਦੇ ਤਾਂ ਤੇ। ਲੈ ਵੀ ਅੱਜ ਵਰਦੀ ਵੀ ਮਿਲ ਗਈ ਯੋਧੇ ਨੂੰ, ਹੈ ਤਾਜ? ਕਰੌਟਨ, ਯੋ ਸਕੂਲ ਆ ਬਈ, ਕਰੌਟਨ, ਵਧੀਆ। ਇਹਦੀ ਉਹ ਕਿੱਥੇ ਰਹਿ ਨਿੱਕਰ ਨੁੱਕਰ ਜੀ?
ਹਜੇ ਨਹੀਂ, ਹੁਣ ਮੈਂ ਉਹ ਲੈਟੀ ਬਣੀ।
ਮਤਲਬ ਨਿੱਕਰ ਨਹੀਂ ਹੈਗੀ, ਕੱਲੀ ਟੀ-ਸ਼ਰਟ ਆ। ਹਨਾ ਤਾਜ?